ਬਿਲਕੁਲ ਨਵੀਂ ਹੈ?
ਹਾਂਜੀ।
ਅੱਛਾ ਜੀ, ਟਾਇਰ ਕਿਹੜੀ ਕੰਪਨੀ ਦੇ ਹੈ ਜੀ?
ਛੇ ਮਹੀਨੇ ਚੱਲਿਆ ਸਾਰਾ।
ਸਾਰੇ ਛੇ ਮਹੀਨੇ ਚੱਲਿਆ?
ਹਾਂਜੀ।
ਬਿਲਕੁਲ ਨਵਾਂ?
ਹਾਂਜੀ।
ਤੇ ਬਈ ਹੁਣ ਇਹਦੇ weight ਵਗੈਰਾ ਦੀ ਗੱਲ ਕਰੀਏ, ਚਾਦਰ ਵਗੈਰਾ ਸਾਫ਼ ਪਈ ਹੈ ਜੀ?
ਸਾਫ ਇਹ ਨਵਾਂ ਟਰਾਲਾ ਹੀ ਜਮਾਂ।
ਅੱਛਾ ਜੀ, ਲਓ ਜੀ ਮਿੱਤਰੋ ਵੇਖੋ, ਸ਼ਾਇਦ ਜਿਸਤੀ ਚਾਦਰ ਹੈ।
ਹਾਂਜੀ।
ਕੀ ਕੰਡੀਸ਼ਨ ਪਈ ਹੈ ਮਹਿੰਦਰਾ ਦੋ ਸੌ ਪੈਂਹਠ ਦੀ?
ਬਹੁਤ ਵਧੀਆ, ਰੀਜਨਲ ਸਾਰਾ ਜੀ।
ਓਰੀਜਨਲ ਹੈ ਸਾਰਾ। Dabwali ਮੰਡੀ ਤੇ ਪਹੁੰਚੇ ਆ ਕਿ ਤੁਹਾਨੂੰ ਪਤਾ ਹੈ ਵੀਰਵਾਰ ਮੰਡੀ ਲੱਗਦੀ ਆ। ਮੰਡੀ ਦੇ ਵਿੱਚ ਆਪਾਂ ਤੁਹਾਨੂੰ ਚੰਗੇ ਤੇ ਜੈਨੂਅਨ ਜਿਹੇ ਰੇਟਾਂ ਦੇ, ਸਸਤੇ ਜਿਹੇ ਰੇਟਾਂ ਦੇ ਟਰੈਕਟਰ ਦਿਖਾਵਾਂਗੇ। ਕਰਦੇ ਹਾਂ ਸਾਰੀ ਗੱਲਬਾਤ ਮਿੱਤਰੋ। ਭਰਾਵੋ ਅੱਗੇ ਆ ਗਿਆ ਬਈ ਇਸੇ ਟਰੈਕਟਰ ਤੇ ਟਰਾਲੀ ਤੇ ਟਰਾਲਾ, ਤਿੰਨ ਸੰਦ ਵਿਕਾਊ ਆ। ਭਰਾ ਕੋਲੇ ਗੱਲਬਾਤ ਕਰਦੇ ਆ ਨਾਲ।
ਸਰ ਜੀ।
ਆਪ ਦਾ ਨਾਮ, ਪਿੰਡ ਦਾ ਨਾਮ ਜੀ?
ਪਿੰਡ ਪਥਰਾਲਾ ਜੀ।
ਨਾਮ ਜੀ?
ਭਿੰਦਰ ਰਾਮ।
ਕੀ ਕੰਡੀਸ਼ਨ ਪਈ ਹੈ ਇਸ ਟਰੈਕਟਰ ਦੀ?
ਵਧੀਆ ਕੰਡੀਸ਼ਨ ਪਈ ਹੈ ਜੀ।
ਕੀ ਮਾਡਲ ਹੈ ਜੀ?
ਬਾਨਵੇਂ ਮਾਡਲ ਹੈ ਜੀ।
ਅੱਛਾ ਜੀ, ਇੰਜਨ ਗੇਅਰ ਦਾ ਜੀ?
ਇੰਜਨ ਗੇਅਰ ਓਕੇ ਹੈ ਜੀ।
ਕਿਸੇ ਕੰਮ ਲੈ ਲੈਣ ਕਿਸਾਨ ਭਰਾ?
ਹਾਂਜੀ।
ਬਾਹੀ ਚ ਕੰਮ ਲੈ ਲੈਣ?
ਹਾਂਜੀ।
ਵਾਹ ਕੇ ਦੇਖ ਲੈਣ, ਜ਼ਿੰਮੇਵਾਰੀ ਹੈ ਤੁਹਾਡੀ।
ਹਾਂਜੀ। ਹਾਂਜੀ।
ਟਰੈਕਟਰ ਦਾ ਰੇਟ ਕੀ ਹੈ ਜੀ?
ਇਹਦਾ ਇੱਕ ਦਸ ਹੈ ਜੀ।
ਇੱਕ ਦਸ ਹੈ।
ਹਾਂਜੀ।
ਮਾਨਤਾਨ ਬਾਕੀ ਲਓ ਜੀ ਕਿਸਾਨ ਭਰਾਵੋ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ।
ਕਰਦੇ ਆ ਮੌਕੇ।
ਜਿਹੜੇ ਅਗਲੇ ਆ ਬਈ ਇਹ ਤਾਂ ਬਿਲਕੁਲ ਨਵੇਂ ਆ, ਤਾਂ ਜਿਹੜੇ ਬੈਕ ਸਾਈਡ ਆ ਇਹ ਹਜੇ ਠੀਕ ਹੈ, ਡੰਗ ਲਾਉਂਦੇ ਆ ਮਿੱਤਰੋ। ਇਹ ਆਪਾਂ ਕਹਾਂਗੇ ਬਈ ਜੀ ਵੀ ਤੀਹ ਕੁ ਪੈਸੇ ਹਨਾ। ਟਰਾਲੀ ਦੀ ਵੀ ਕੀ ਕੰਡੀਸ਼ਨ ਹੈ?
ਲੈ।
ਬਿਲਕੁਲ ਨਵੀਂ ਹੈ?
ਹਾਂਜੀ।
ਅੱਛਾ ਜੀ, ਟਾਇਰ ਕਿਹੜੀ ਕੰਪਨੀ ਦੇ ਹੈ ਜੀ?
ਪੋਲੋ ਦੇ ਟਾਇਰ।
ਅਪੋਲੋ ਦੇ ਆ। ਮਾਡਲ ਜੀ ਇਹ ਨਵਾਂ ਹੀ ਹੈ?
ਹਾਂਜੀ।
ਚੌਵੀ ਮਾਡਲ ਹੈ ਨਾ?
ਹਾਂਜੀ।
ਲਓ ਵੀ ਕਿਸਾਨ ਭਰਾਵੋ, ਚਾਦਰ ਵਗੈਰਾ ਵੇਖ ਸਕਦੇ ਹੋ ਤੇ ਟਰਾਲੀ ਮਿੱਤਰੋ ਵਧੀਆ ਹੈਵੀ ਚ ਹੈ। ਕਿੰਨਾ weight ਹੈ ਜੀ ਇਹਦਾ?
ਇਹ ਤੇਰਾਂ ਕੁਇੰਟਲ ਹੈ ਜੀ।
ਤੇਰਾਂ ਕੁਆਟਲ ਹੈ।
ਹਾਂਜੀ।
ਜਾਲੀ ਵਿੱਚ ਹੈ ਜਾਂ ਜਾਲੀ ਅਲੱਗ ਹੈ?
ਹਾਂਜੀ।
ਹਾਂ ਜੀ, ਡਿਮਾਂਡ ਫਿਰ?
ਟਰਾਲੀ ਦਾ ਇੱਕ ਤੀਹ ਹੈ ਜੀ।
ਇੱਕ ਤੀਹ ਹੈ, ਮਾਨਤਾਨ ਹੋ ਜੂ?
ਹਾਂਜੀ।
ਚੰਗਾ ਕਰੋਗੇ?
ਹਾਂਜੀ, ਮਾਨਤਾ। ਹਾਂਜੀ।
ਤਾਂ ਹੁਣ ਟਰਾਲੇ ਦੀ ਦਿਓ ਵੀ ਜਾਣਕਾਰੀ ਆ ਜੀ। ਕੀ ਮਾਡਲ ਹੈ ਜੀ ਟਰਾਲਾ ਇਹ?
ਇਹ ਤੇਈ ਮਾਡਲ ਹੈ ਜੀ।
ਦੋ ਹਜ਼ਾਰ ਤੇਈ ਮਾਡਲ ਹੈ।
ਹਾਂਜੀ।
ਠੀਕ ਹੈ ਜੀ, ਕੀ ਕੰਡੀਸ਼ਨ ਪਈ ਹੈ ਜੀ ਟਰਾਲੇ ਦੀ?
ਕੰਡੀਸ਼ਨ ਸਾਫ ਪਿਆ ਜੀ, ਨਵਾਂ ਟਰਾਲਾ ਜੀ। ਛੇ ਮਹੀਨੇ ਚੱਲਿਆ ਸਾਰਾ।
ਅੱਛਾ ਜੀ, ਸਾਰੇ ਛੇ ਮਹੀਨੇ ਚੱਲਿਆ?
ਹਾਂਜੀ।
ਬਿਲਕੁਲ ਨਵਾਂ?
ਹਾਂਜੀ।
ਤੇ ਬਈ ਹੁਣ ਇਹਦੇ weight ਵਗੈਰਾ ਦੀ ਗੱਲ ਕਰੀਏ,
ਵੇਟ ਉਹਦੇ ਇੱਕੀ ਕੁਇੰਟਲ ਹੋਊਗਾ ਜੀ।
ਇੱਕੀ ਕੁਆਂਟਲ।
ਹਾਂਜੀ।
ਠੀਕ ਹੈ, ਚਾਦਰ ਵਗੈਰਾ ਸਾਫ਼ ਪਈ ਹੈ ਜੀ?
ਸਾਫ ਇਹ ਨਵਾਂ ਟਰਾਲਾ ਜੀ ਜਮਾਂ।
ਅੱਛਾ ਜੀ, ਲਓ ਜੀ ਮਿੱਤਰੋ ਵੇਖੋ, ਸ਼ਾਇਦ ਜਿਸਤੀ ਚਾਦਰ ਹੈ।
ਹਾਂਜੀ।
ਜਿਸਤੀ ਦੀ ਹੈ?
ਜਿਸਤੀ ਲੱਗੀ ਹੈ।
ਜਿਸਤੀ ਚਾਦਰ ਹੈ ਮਿੱਤਰੋ। ਤਾਂ ਟਾਇਰਾਂ ਦੀ ਕੰਡੀਸ਼ਨ ਹੀ ਐਮ ਆਰ ਐਫ ਕੰਪਨੀ ਦੇ ਟਾਇਰ ਹੈ ਮਿੱਤਰੋ। ਜਿਹੜਾ ਅੰਦਰਲਾ ਟਾਇਰ ਹੈ ਉਹ ਥੋੜਾ ਜਿਹਾ ਦਬਦਾ ਹੈ ਨਾ, ਤੇ ਜਿਹੜਾ ਇਧਰਲਾ ਟਾਇਰ ਹੈ ਇਹ ਆਪਾਂ ਕਹਾਂਗੇ ਵੀ ਘੱਟੋ ਘੱਟ ਸੱਤਰ ਪੈਸੇ ਪਿਆ ਹੀ ਹੈ ਨਾ।
ਹਾਂਜੀ। ਉਹ ਦੋਨੇ ਇੱਕੋ ਨਾਲ ਦੇ ਟਾਇਰ। ਹਾਂਜੀ।
ਛੇ ਮਹੀਨੇ ਚੱਲਿਆ ਹੋਇਆ।
ਹਾਂਜੀ।
weight ਕਿੰਨਾ ਕਿਹਾ ਜੀ?
ਇੱਕੀ ਕੁਇੰਟਲ ਹੋਊਗਾ ਜੀ ਵੇਟ। ਬਾਕੀ ਕੰਡਾ ਆਪਾਂ ਕਰਾਇਆ ਨਹੀਂ।
ਇੱਕੀ ਕੁਆਟਰ। ਕਿਰਾਇਆ ਨਹੀਂ।
ਹਾਂ।
ਕੀ ਡਿਮਾਂਡ ਹੈ ਜੀ?
ਦੋ ਲੱਖ ਰੁਪਈਆ ਜੀ।
ਦੋ ਲੱਖ ਰੁਪਈਆ ਪੂਰਾ?
ਬਾਕੀ ਮਾਨਤਾਨ ਮੌਕੇ ਤੇ ਕਰ ਦਿਆਂਗੇ।
ਬਾਕੀ ਮਾਨਤਾਨ ਕਰ ਦੋਗੇ।
ਹਾਂਜੀ।
ਫੋਨ ਨੰਬਰ ਬੋਲੋ ਜੀ ਆਪਣਾ।
ਅਠਾਨਵੇਂ ਸੱਤ ਸੌ ਪੈਂਹਠ ਜੀ, ਇੱਕੀ ਨੌ ਸੌ ਤੇਈ।
ਅੱਛਾ ਜੀ। ਲਓ ਜੀ ਕਿਸਾਨ ਭਰਾਵੋ, ਅੱਗੇ ਆ ਗਿਆ ਮਹਿੰਦਰਾ ਦੋ ਸੌ ਪੈਂਹਠ ਡੀ ਆਈ। ਆਪਦਾ ਨਾਮ, ਪਿੰਡ ਦਾ ਨਾਮ ਜੀ?
ਜਸਵੰਤ ਸਿੰਘ ਜੀ, ਪਿੰਡ ਕੰਗਣ ਖੇੜਾ ਜੀ।
ਕੰਗਣ ਖੇੜਾ। ਬਾਈ ਜੀ, ਕੀ ਕੰਡੀਸ਼ਨ ਪਈ ਹੈ ਮਹਿੰਦਰਾ ਦੋ ਸੌ ਪੈਂਹਠ ਦੀ?
ਬਹੁਤ ਵਧੀਆ, ਰੀਜਨਲ ਸਾਰਾ ਜੀ।
ਓਰੀਜਨਲ ਹੈ ਸਾਰਾ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਅੱਸੀ ਪਚਾਸੀ ਪੈਸੇ।
ਅੱਸੀ ਪਚਾਸੀ ਪੈਸੇ ਟਾਇਰ ਹੈ, ਜੇ ਕੇ ਕੰਪਨੀ ਦੇ ਟਾਇਰ ਹੈ ਮਿੱਤਰੋ, ਵੇਖ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ, ਅਗਲੇ ਐਮ ਆਰ ਐਫ ਦੇ ਆ,
ਤਾਂ ਅਗਲੇ ਟਾਇਰਾਂ ਦੀ?
ਅਗਲੇ ਐਮ ਆਰ ਐਫ ਦੇ ਆ ਜੀ।
ਅਗਲੇ ਐਮ ਆਰ ਐਫ ਦੇ ਆ। ਤਾਂ ਕੰਡੀਸ਼ਨ ਮਿੱਤਰੋ ਤੁਸੀਂ ਚੈੱਕ ਕਰ ਸਕਦੇ ਹੋ ਬਈ, ਕਲਰ ਵਗੈਰਾ ਬਿਲਕੁਲ ਓਰੀਜਨਲ ਹੈ ਨਾ?
ਹਾਂਜੀ, ਰੀਜਨਲ।
ਮਗਰਾੜ ਵੀ ਨਾਲ ਦੇ ਆ, ਓਰੀਜਨਲ ਹੀ ਹੈ ਸਾਰਾ, ਸਾਰਾ ਓਰੀਜਨਲ ਹੈ।
ਨਾਲ ਸਾਰਾ ਓਰੀਜਨਲ।
ਤਾਂ ਕੰਡੀਸ਼ਨ ਮਿੱਤਰੋ ਦੇਖ ਸਕਦੇ ਹੋ ਬਈ। ਕੀ ਮਾਡਲ?
ਮਾਡਲ ਦੋ ਹਜ਼ਾਰ ਤਿੰਨ ਹੈ ਜੀ।
ਡਿਮਾਂਡ ਜੀ?
ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ।
ਆਣ ਤਾਣ
ਮੌਕੇ ਤੇ।
ਚੰਗਾ ਕਰੋਗੇ?
ਹਾਂਜੀ।
ਫੋਨ ਨੰਬਰ ਦਿਓ ਜੀ ਆਪਣਾ।
ਨੜਿਨਵੇਂ ਇੱਕ ਸੌ ਇਕਤਾਲੀ ਛਪੰਜਾ ਜ਼ੀਰੋ ਡਬਲ ਸੱਤ।
ਅੱਗੇ ਲੈ ਕੇ ਆਏ ਆ ਫੋਰਡ ਛੱਤੀ ਦਸ, ਤਾਂ ਬਾਪੂ ਜੀ ਨਾਲ ਨੇ, ਕਰਦੇ ਆ ਗੱਲਬਾਤ। ਆਪਦਾ ਨਾਮ, ਪਿੰਡ ਦਾ ਨਾਮ ਜੀ?
ਸੁਖਦੇਵ ਸਿੰਘ, ਪਿੰਡ Dabwali.
ਹਾਂਜੀ, ਪਿੰਡ Dabwali, ਲੋਕਲ ਹੀ ਹੋ। ਰੀਜਨਲ ਰੰਗ ਹੈ, ਪੇਂਟ ਪੂੰਟ ਨਹੀਂ ਹੋਇਆ।
ਹਾਂ। ਨਾ।
ਠੀਕ ਹੈ ਜੀ। ਮਗਰਾੜ ਪਾਏ ਹੋਏ ਆ ਬਾਅਦ ਚ ਬਾਪੂ?
ਹਾਂ, ਮਗਰਾੜ ਬਾਅਦ ਵਿੱਚ।
ਮਗਰਾੜ ਪਾਏ ਹੈ ਜੀ ਦੋਸਤੋ। ਕਿਸਾਨ ਭਰਾਵੋ, ਟਾਇਰਾਂ ਦੀ ਕੀ ਕੰਡੀਸ਼ਨ ਆ ਬਾਪੂ?
ਬਸ ਚਾਲੀ ਕੁ ਪੈਸੇ ਆ ਟਰੈਕਟਰ ਚਾਲੀ।
ਚਾਲੀ ਕੁ ਪੈਸੇ ਟਾਇਰ ਹੈ ਨਾ। ਟਾਇਰ ਕਿਸਾਨ ਭਰਾਵੋ ਠੀਕ ਹੈ ਤੇ ਚਾਲੀ ਕੁ ਪੈਸੇ ਆ, ਅਗਲੇ ਟਾਇਰ ਚੰਗੇ ਆ। ਤੇ ਵੈਸੇ ਜੇਕੇ ਟਾਇਰ ਕੰਪਨੀ ਦੇ ਆ, ਪਿਛਲੇ ਪੋਲੋ ਦੇ ਆ ਮਿੱਤਰੋ। ਤਾਂ ਤੁਹਾਨੂੰ ਆਪਾਂ ਅੱਗੋਂ ਵੀ ਸਾਰਾ ਦਿਖਾ ਦਿੰਨੇ ਆ। ਇੰਜਨ ਗੇਅਰ ਦੀ ਕੀ ਕੰਡੀਸ਼ਨ ਹੈ ਜੀ?
ਇੰਜਨ ਗੇਅਰ ਸਹੀ ਹੈ।
ਕਿਸਾਨ ਭਰਾ ਬਾਹ ਕੇ ਲੈ ਜੇ, ਕੋਈ ਚੱਕਰ ਨਹੀਂ, ਪ੍ਰੈਸ਼ਰ ਨਹੀਂ ਘਟਾਉਂਦਾ, ਕਿੰਨਾ ਹੀ ਬਾਹਲੋ।
ਹਾਂ, ਕੋਈ ਚਿੰਤਾ ਹਾਂ ਹਾਂ ਹਾਂ, ਬਲੋ ਜ਼ਰੂਰ ਹੈਗੀ ਥੋੜੀ ਜੀ, ਪ੍ਰੈਸ਼ਰ ਨਹੀਂ ਤੋੜ।
ਅੱਛਾ ਜੀ। ਫੋਨ ਨੰਬਰ ਬੋਲ ਦਿਓ ਜੀ ਆਪਣਾ।
ਤਰਾਨਵੇਂ ਇੱਕ ਸੌ ਤਰਵੰਜਾ ਸੈਂਤੀ ਚਾਰ ਸੌ ਛਿਆਹਠ।
ਮਾਡਲ ਜੀ?
ਮਾਡਲ ਨੱਬੇ।
ਡਿਮਾਂਡ ਜੀ?
ਡਿਮਾਂਡ ਦਾ ਸਵਾ ਲੱਖ ਰੁਪਏ।
ਸਵਾ ਲੱਖ ਦਾ ਦੇਣਾ ਹੈ।